ਅੱਧਾ ਕਿਲੋ ਤੋਂ ਵੱਧ ਹੈਰੋਇਨ ਸਮੇਤ ਫੜੇ ਗਏ ਦੋਨੋਂ ਨੌਜਵਾਨ 24 ਸਾਲ ਤੋਂ ਘੱਟ ਉਮਰ ਦੇ। ਸੀਮਾ ਸੁਰੱਖਿਆ ਬਲ ਦੀ 27 BN BOP Chandu Wadala ਵੱਲੋਂ ਹੈਰੋਇਨ ਦੇ ਇੱਕ ਪੈਕਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਵਿਅਕਤੀ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖੀ, 20 ਸਾਲ, ਪੁੱਤਰ ਰਜਿੰਦਰ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ ਅਤੇ ਅਮਨਦੀਪ ਸਿੰਘ ਉਰਫ ਗੋਰਾ, 21 ਸਾਲ, ਪੁੱਤਰ ਸਰਦੂਲ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ ਦੇ ਤੌਰ ਤੇ ਹੋਈ ਹੈ। ਇਹਨਾਂ ਦੋਵਾਂ ਪਾਸੋਂ ਇੱਕ ਐਪਲ ਆਈਫੋਨ 13, ਇੱਕ ਰੈਡਮੀ ਫੋਨ, ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਪੈਕਿੰਗ ਸਮੱਗਰੀ ਸਮੇਤ ਇੱਕ ਪੈਕੇਟ ਹੈਰੋਇਨ ਵਜਨ 550 ਗ੍ਰਾਮ ਵੀ ਬਰਾਮਦ ਕੀਤਾ ਗਿਆ ਹੈ। ਕਲਾਨੌਰ ਥਾਣੇ ਦੇ ਐਸਐਚਓ ਜਗਦੀਪ ਸਿੰਘ ਨੇ ਦੱਸਿਆ ਕਿ ਦੋਵੇਂ ਨੌਜਵਾਨ 21 ਤੋਂ 24 ਸਾਲ ਦੀ ਉਮਰ ਦੇ ਹਨ ਅਤੇ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ। ਜ਼ਾਹਰ ਤੌਰ ਤੇ ਇਹਨਾਂ ਵੱਲੋਂ ਫੜੀ ਗਈ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਹੈ, ਪਰ ਇਹ ਪੜਤਾਲ ਦਾ ਵਿਸ਼ਾ ਹੈ ਕਿ ਇਹਨਾਂ ਦੇ ਸੰਬੰਧ ਕਿਸ ਪਾਕਿਸਤਾਨੀ ਤਸਕਰ ਨਾਲ ਹਨ। ਗੁਰਦਾਸਪੁਰ ਤੋਂ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਇਹ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵੱਲ ਦੋ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh, Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਹੈ?
ਇਹ ਦੋਵਾਂ ਨੌਜਵਾਨਾਂ ਦੀ 24 24, 25 25 ਸਾਲ ਦੀ ਉਮਰ ਆ। ਇਹ ਤਕਰੀਬਨ ਉੱਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ।
ਬਾਰਡਰ ਦੇ ਨਜ਼ਦੀਕ ਹੀ ਘੁੰਮਦੇ ਪਏ ਸੀ ਤੇ ਕੀ ਇਹਨਾਂ ਦੇ ਬੈਕਵਰਡ ਲਿੰਕ ਹੈ ਔਰ ਕੀ ਅੱਗੇ ਵੀ ਕੰਮ ਕਰਦੇ ਆ?
ਨਹੀਂ, ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚ ਆਊਗੀ ਸਾਰੀ ਗੱਲ।
ਇਹ ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ, ਇਹ ਕਲੀਅਰ ਆ।